ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਦੇ ਪਾਈਪ ਸਾਡੇ ਪੈ ਰਹੇ ਆ, ਉਹ ਬੰਦ ਕਰਨੇ ਆ, ਪਰ ਅਸੀਂ ਉਹਦੀ ਤਿਆਰੀ ਕਰ ਲਈ ਹੈ, ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ।
ਮਤਲਬ ਅਸੀਂ ਆਪਦੇ ਪਾਣੀ ਵੀ ਨਹੀਂ ਸਾਫ਼ ਕਰ ਸਕਦੇ, ਉੱਥੇ ਵੀ ਆਂਦੇ ਪ੍ਰਵਾਸੀ ਸਾਹਮਣੇ ਠੱਲ ਦਿਆਂਗੇ ਲਿਆ ਕੇ।
ਹੂੰ ਹੂੰ
ਇਹ ਜਿਹੜੀ ਲੜਾਈ ਆ ਇੱਕ ਪ੍ਰਵਾਸੀ ਦੀ ਤੇ ਇੱਕ ਪੰਜਾਬੀ ਦੀ ਬਣਾਉਣ ਦਾ ਜਿਹੜਾ ਉਹ ਯਤਨ ਕੀਤਾ।
ਆਉਣ ਵਾਲੀ ਤਿੰਨ ਦਸੰਬਰ ਨੂੰ ਪੰਜਾਬ ਦੀਆਂ ਸਮਾਜ ਸੇਵੀ ਜਥੇਬੰਦੀਆਂ ਵੱਡਾ ਇਕੱਠ ਕਰਨ ਜਾ ਰਹੀਆਂ ਨੇ ਬੁੱਢਾ ਦਰਿਆ ਤੇ ਬੰਨ੍ਹ ਮਾਰਨ ਲਈ, ਜਿਹੜਾ ਕਿ ਮਾਲਵੇ ਦੇ ਵਿੱਚ ਕੈਂਸਰ ਵੰਡ ਰਿਹਾ। ਇਸ ਦਰਮਿਆਨ ਲੁਧਿਆਣੇ ਦੇ ਡਾਈਂਗ ਉਦਯੋਗਪਤੀ ਵੀ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਆਪਣਾ ਪੱਖ ਰੱਖਦੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਉਦਯੋਗਪਤੀ ਬੜਾ ਤਲਖੀ ਭਰਿਆ ਬਿਆਨ ਦਿੰਦਾ, ਜਿਹੜਾ ਅੱਜ ਕੱਲ੍ਹ ਬਹੁਤ ਸੁਰਖੀਆਂ ਦੇ ਵਿੱਚ ਆ। ਉਹ ਕਹਿੰਦਾ ਕਿ ਜਿਹੜੇ ਇਹ ਸਮਾਜ ਸੇਵੀ ਬੁੱਢਾ ਦਰਿਆ ਨੂੰ ਬੰਨ੍ਹ ਮਾਰਨ ਆ ਰਹੇ ਨੇ, ਉਹਨਾਂ ਨੂੰ ਮੈਂ ਇੱਕ ਲੱਖ ਪ੍ਰਵਾਸੀ ਮਜ਼ਦੂਰਾਂ ਨਾਲ ਟੱਕਰਾਂਗਾ। ਜਦੋਂ ਇਹ ਬਿਆਨ ਆਉਂਦਾ ਤਾਂ ਪੂਰੇ ਪੰਜਾਬ ਵਿੱਚ ਤਰਥੱਲੀ ਮੱਚ ਜਾਂਦੀ ਆ। ਇਹ ਬਿਆਨ ਉਹ ਉਦਯੋਗਪਤੀ ਸਿਰਫ ਸ਼ੋਸ਼ੇ ਲਈ ਦਿੰਦਾ ਜਾਂ ਇਹਦੇ ਪਿੱਛੇ ਕੋਈ ਸਾਜ਼ਿਸ਼ ਆ, ਜਾਂ ਇਹ ਉਸਦੇ ਮਨ ਦੀ ਕੁੜੱਤਣ ਚੋਂ ਪੈਦਾ ਹੁੰਦਾ, ਜਾਂ ਫਿਰ ਇਹ ਆਉਣ ਵਾਲੇ ਸਮੇਂ ਵਿੱਚ ਪੰਜਾਬ ਲਈ ਵੱਡਾ ਖਤਰਾ ਉਸ ਵੱਲ ਇਸ਼ਾਰਾ ਕਰਦਾ। ਇਹਨਾਂ ਸਾਰੇ ਸਵਾਲਾਂ ਦਾ ਜਵਾਬ ਅਸੀਂ ਅੱਜ ਆਪਣੇ ਇਸ ਸ਼ੋਅ ਦੇ ਮੁੱਖ ਮਹਿਮਾਨ ਤੋਂ ਲਵਾਂਗੇ। ਸਾਡੇ ਜਿਹੜੇ ਇਸ ਸ਼ੋਅ ਦੇ ਅੱਜ ਦੇ ਮੁੱਖ ਮਹਿਮਾਨ ਨੇ, ਉਹ ਉੱਘੇ ਸਮਾਜ ਸੇਵੀ ਨੇ। ਜਦੋਂ ਪਹਿਲਾ ਕਿਸਾਨ ਅੰਦੋਲਨ ਚੱਲਦਾ ਔਰ ਜਿਹੜਾ ਪਹਿਲਾ ਜੱਥਾ ਸਿੰਘੂ ਬਾਰਡਰ ਤੇ ਪੁੱਛ ਪਹੁੰਚਦਾ, ਉਹਨਾਂ ਦੇ ਵਿੱਚੋਂ ਉਹ ਇੱਕ ਪ੍ਰਮੁੱਖ ਚਿਹਰਾ ਹੁੰਦੇ ਨੇ। ਲਗਾਤਾਰ ਉਹਨਾਂ ਦੀਆਂ ਕਈ ਵੀਡੀਓਜ਼ ਵਾਇਰਲ ਹੁੰਦੀਆਂ। ਅੱਜ ਵੀ ਉਹ ਸਮਾਜ ਸੇਵੀ ਦੇ ਕੰਮ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਦਿੰਦੇ ਨੇ। ਆਪਾਂ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਸਮਾਜ ਸੇਵੀ ਹਰਬੰਸ ਸਿੰਘ ਜੀ ਤਲਵੰਡੀ। ਬਹੁਤ ਬਹੁਤ ਸਵਾਗਤ ਸਰਪੰਚ ਸਾਹਿਬ ਤੁਹਾਡਾ,
ਸਭ ਤੋਂ ਪਹਿਲਾਂ ਗਗਨ ਜੀ, ਮੈਂ ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ welcome ਕਰਦਾ, ਜੀ ਆਇਆਂ ਆਖਦਾ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂ ਸਰਪੰਚ ਸਾਹਿਬ, ਜਿਵੇਂ ਤੁਸੀਂ ਬਿਆਨ ਦੇਖਿਆ ਹੀ ਆ ਕਿ ਇੱਕ ਉਦਯੋਗਪਤੀ ਇਹ ਕਹਿੰਦਾ ਵੀ ਜਿਹੜੇ ਸਮਾਜ ਸੇਵੀ ਉਸ ਦਿਨ ਇਕੱਠ ਕਰਕੇ ਆਉਣਗੇ, ਕਿਉਂਕਿ ਉਹ ਸਮਾਜ ਸੇਵੀ ਕਾਲ ਦਿੰਦੇ ਨੇ ਕਿ ਬੁੱਢੇ ਦਰਿਆ ਦੇ ਵਿੱਚ ਜਿਹੜੀ ਵੇਸਟੇਜ ਪਾਈ ਜਾਂਦੀ ਆ ਉਦਯੋਗਪਤੀਆਂ ਵੱਲੋਂ, ਉਹਦੇ ਕਰਕੇ ਬੁੱਢਾ ਦਰਿਆ ਦਾ ਪਾਣੀ ਹੈ ਜਿਹੜਾ ਉਹ ਪ੍ਰਦੂਸ਼ਿਤ ਹੁੰਦਾ, ਵੀ ਇਹਨੂੰ ਰੋਕਣਾ ਮਨਸ਼ਾ ਉਹਨਾਂ ਦੀ ਹੈ ਪਾਣੀ ਬਚਾਉਣਾ। ਪਰ ਇਹ ਜਿਹੜਾ ਉਦਯੋਗਪਤੀ ਇੱਕ ਉਹ ਬਿਆਨ ਦਿੰਦਾ ਕਿ ਮੈਂ ਇੱਕ ਲੱਖ ਪ੍ਰਵਾਸੀ ਮਜ਼ਦੂਰ ਉਹਨਾਂ ਦੇ ਸਾਹਮਣੇ ਖੜਾ ਕਰੂੰਗਾ, ਤੁਸੀਂ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਇਹ ਤੋਂ ਕੀ ਸਮਝਦੇ ਹੋ ਵੀ ਇਹ ਬਿਆਨ ਉਹ ਇਹਦੀ ਜੜ ਕਿੱਥੇ ਆ?
ਇਹ 'ਚ ਗਗਨ ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਪੱਤਰਕਾਰ ਤੋਂ ਹਟ ਕੇ ਜਾਂ ਇੱਕ ਸਮਾਜ ਸੇਵੀ ਤੋਂ ਹਟ ਕੇ ਸਭ ਤੋਂ ਪਹਿਲਾਂ ਅਸੀਂ ਇੱਕ ਸਿੱਖ ਹਾਂ।
ਜੀ ਹੂੰ ਜੀ
ਸਿੱਖ ਦੀ ਜਿਹੜੀ ਪਰਿਭਾਸ਼ਾ ਜਾਂ ਸਾਨੂੰ ਜਦੋਂ ਵੀ ਕੋਈ ਵਿਚਾਰ ਪੇਸ਼ ਕਰਨੇ ਆ ਜਾਂ ਅਸੀਂ ਕਿਸੇ ਫੈਸਲੇ 'ਤੇ ਆਉਣਾ, ਤਾਂ ਸਭ ਤੋਂ ਪਹਿਲਾਂ ਅਸੀਂ ਗੁਰਬਾਣੀ ਦਾ ਸਿਧਾਂਤ ਤੇ ਸਾਡਾ ਜਿਹੜਾ ਗੁਰ ਇਤਿਹਾਸ ਆ ਉਹਨੂੰ ਮੁੱਖ ਰੱਖ ਕੇ ਤੇ ਉਹਦੇ ਅਨੁਕੂਲ ਹੀ ਆਪਾਂ ਕੋਈ ਫੈਸਲਾ ਲੈਂਦੇ ਹਾਂ।
ਜੀ
ਗੁਰਬਾਣੀ ਦਾ ਫਰਮਾਨ ਹੈ ਕਿ ਮਾਨਸ ਕੀ ਜਾਤ ਸਭੈ ਇੱਕ ਪਹਿਚਾਨਬੋ, ਹਨਾ?
ਜੀ।
ਤੇ ਪਰ ਇੱਥੇ ਗੱਲ ਨਾਲ ਇੱਕ ਗੁਰਬਾਣੀ ਦਾ ਫਰਮਾਨ ਇਹ ਵੀ ਹੈ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ, ਹਨਾ?
ਜੀ।
ਇੱਕ ਤਾਂ ਇਹ ਕੀ ਆ ਪਸ਼ੂ ਬਿਰਤੀ ਵਾਲੀ ਮਨੁੱਖਾ ਦੇਹੀ, ਇੱਕ ਬਾਕੀ ਜਿਨ੍ਹਾਂ ਦੇ ਵਿੱਚ ਇਨਸਾਨੀਅਤ ਆ ਜਾਂ ਜਿਹੜੀ ਸਮਾਜ ਦੀ ਮਰਯਾਦਾ ਨੂੰ ਸਮਝਦੇ ਨੇ, ਉਹਨੂੰ ਮੰਨਦੇ ਨੇ, ਇੱਕ ਇਨਸਾਨ ਉਹ ਨੇ, ਹਨਾ?
ਹੂੰ
ਤੇ ਇੱਥੇ ਜਿਹੜਾ ਇਹ ਮੁੱਦਾ ਵਾ ਕਿ ਪ੍ਰਵਾਸੀ ਜਿਹੜੇ ਹੈਗੇ ਉਹਨਾਂ ਨੂੰ ਇੱਕ ਲੱਖ ਅਸੀਂ ਅੱਗੇ ਲੈ ਕੇ ਟੱਕਰਾਂਗੇ, ਇਹ ਕੋਈ ਇੱਕ ਆਪਾਂ ਆਮ ਬਿਆਨ ਨਹੀਂ ਇਹਨੂੰ ਸਮਝ ਸਕਦੇ ਮੇਰੇ ਹਿਸਾਬ ਦੇ ਨਾਲ, ਕਿਉਂਕਿ ਇਹਦੇ ਲਈ ਨਾ ਸਭ ਤੋਂ ਵੱਡਾ ਜਿਹੜਾ ਅਸੀਂ ਜੇ ਦੇਖੀਏ ਤਾਂ ਇਕੱਲੇ ਪ੍ਰਵਾਸੀ ਆ ਜਿਹੜੇ ਦੂਜੀਆਂ ਸਟੇਟਾਂ ਦੇ, ਬਿਹਾਰ ਦੇ ਜਾਂ ਯੂਪੀ ਦੇ ਜਾਂ ਹੋਰ ਸਟੇਟਾਂ ਦੇ, ਉਹ ਪੰਜਾਬ 'ਚ ਆਏ ਹੋਏ, ਆਪਾਂ ਸਿਰਫ ਇਹੀ ਸਮਝਦੇ ਹਾਂ।
ਜੀ। ਹੂੰ ਹੂੰ ਹੂੰ
ਪਰ ਇਦੋਂ ਉਲਟ ਕੇ ਇਹਨਾਂ ਨਾਲੋਂ ਪਹਿਲਾਂ ਸਾਡੇ ਪੰਜਾਬ ਦੇ ਬਹੁਤ ਸਾਰੇ ਜਿਹੜੇ ਪੰਜਾਬੀ ਆ, ਉਹ ਮਹਾਰਾਸ਼ਟਰ, ਯੂਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਬਿਜ਼ਨਸ ਮੈਨ ਬਣ ਚੁੱਕੇ ਆ।
ਹੂੰ ਹੂੰ ਹਾਂਜੀ।
ਸੈਂਕੜੇ ਸਾਲ ਆਪਾਂ ਕਹਿ ਸਕਦੇ ਹਾਂ, ਸੌ ਸਾਲ ਪਹਿਲਾਂ ਉੱਥੇ ਜਾ ਕੇ ਉਹਨਾਂ ਨੇ ਬਹੁਤ ਵੱਡੇ ਕਾਰੋਬਾਰ ਆ ਜਿਹੜੇ ਸਥਾਪਿਤ ਕਰ ਲਏ ਆ।
ਹੂੰ
ਹੁਣ ਜਿਹੜਾ ਇਹ ਮਸਲਾ ਸੀ, ਇਹ ਸੀਗਾ ਬੁੱਢੇ ਦਰਿਆ ਦਾ ਤੇ ਬੁੱਢੇ ਨਾਲੇ ਦਾ, ਹਨਾ?
ਹੂੰ
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਸੀਂ ਪਾਣੀ ਖਰਾਬ ਹੁੰਦਾ ਲੜਨਾ ਇਹਦੇ ਤੇ, ਫਰੰਟ ਲਾਈਨ ਤੇ ਸਾਨੂੰ ਲੜਨਾ ਚਾਹੀਦਾ, ਹਰ ਇੱਕ ਪੰਜਾਬੀ ਦਾ ਜਾਂ ਇੱਕ ਸਿੱਖ ਦਾ ਫਰਜ਼ ਬਣਦਾ।
ਹੂੰ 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 ਹੂੰ
ਮੁੱਦਾ ਤਾਂ ਸੀਗਾ ਇਹ।
ਹੂੰ
ਇੱਥੇ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਸ ਮੁੱਦੇ ਤੋਂ ਹਟਾ ਕੇ, ਇਹ ਜਿਹੜੀ ਲੜਾਈ ਆ ਬੁੱਢੇ ਦਰਿਆ ਤੋਂ ਹਟਾ ਕੇ ਇੱਕ ਪ੍ਰਵਾਸੀ ਦੀ ਤੇ ਇੱਕ ਪੰਜਾਬੀ ਦੀ ਬਣਾਉਣ ਦਾ ਜਿਹੜਾ ਉਹ ਯਤਨ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਜੇਕਰ ਇਹਦੇ ਵਿੱਚ ਕੋਈ ਏਜੰਸੀ ਕਹਿ ਲਓ ਜਾਂ ਕੋਈ ਵੀ ਇਹਦੇ ਪਿੱਛੇ ਕੋਈ, ਇਹ ਆਪਣੀ ਸੋਚ ਆ, ਹੋ ਸਕਦਾ ਆਪਾਂ ਗਲਤ ਕਹਿੰਦੇ ਹੋਈਏ, ਪਰ ਜੇ ਬਾਕੀ ਜੇ ਆਪਾਂ ਸੋਚਦੇ ਹਾਂ, ਜੇ ਬਿਲਕੁਲ ਇਹੀ ਤਰੀਕੇ ਨਾਲ ਕੋਈ ਸਾਜ਼ਿਸ਼ ਆ ਜਿਹੜੀ ਉਹ ਤਿਆਰ ਕੀਤੀ ਜਾ ਜਾ ਰਹੀ ਹੈ ਇਹਦੇ ਪਿੱਛੇ, ਮੰਨ ਲਓ ਇੱਕ ਲੱਖ ਅੱਗੇ ਜਾ ਕੇ ਆਪਾਂ ਨੂੰ ਟੱਕਰਦਾ, ਉੱਥੇ ਕੋਈ ਤਤਕਾਰ ਹੋ ਜਾਂਦਾ, ਤੇ ਮੀਡੀਆ ਦੇ ਵਿੱਚ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਇਹ ਨਹੀਂ ਦਿਖਾਇਆ ਜਾਣਾ ਕਿ ਜੀ ਇਹ ਪਾਣੀ ਦਾ ਮਸਲਾ ਸੀਗਾ ਤੇ ਉੱਥੇ ਟਕਰਾਅ ਆ ਜਿਹੜਾ ਮਤਲਬ ਇੱਕ ਇੰਡਸਟਰੀ ਦੇ ਮਾਲਕ ਨੇ ਆਪਦੀ ਲੇਬਰ ਨੂੰ ਲਿਆ ਕੇ ਅੱਗੇ ਖੜਾ ਕਰਤਾ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਉੱਥੇ ਕੀ ਪੇਸ਼ ਹੋਊਗਾ? ਜਿਵੇਂ ਆਪਾਂ ਨੈਸ਼ਨਲ ਮੀਡੀਆ ਨੂੰ ਜਾਣਦੇ ਹਾਂ ਅੱਗੇ ਵੀ, ਜਿਵੇਂ ਆਪਾਂ ਨੂੰ ਜਿਹੜਾ ਗਲਤ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਹਮੇਸ਼ਾ ਕੀਤੀ ਜਾ ਰਹੀ ਹੈ, ਹਨਾ?
ਹੂੰ ਹੂੰ
ਉੱਥੇ ਇੱਕ ਪੰਜਾਬੀ ਦੇ ਪ੍ਰਵਾਸੀ ਦਾ ਜਿਹੜੀ ਲੜਾਈ ਹੈ ਉਹ ਦਿਖਾਈ ਜਾਊ।
ਜੀ।
ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਆਪਾਂ ਗੱਲ ਕਰਦੇ ਹਾਂ ਐਮਪੀ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਜਾਂ ਯੂਪੀ ਦੇ ਵਿੱਚ ਸਾਡੇ ਲੱਖਾਂ ਹੀ ਪੰਜਾਬੀ ਬੈਠੇ ਨੇ, ਜਿਨ੍ਹਾਂ ਦੇ ਕਾਰੋਬਾਰ ਕਰੋੜਾਂ ਅਰਬਾਂ ਦੇ ਵਿੱਚ ਆ ਤੇ ਲੱਖਾਂ ਦੇ ਵਿੱਚ ਉਹਨਾਂ ਦੀ ਗਿਣਤੀ ਆ।
ਹੂੰ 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 ਹੂੰ
ਜੇ ਇਹ ਚੀਜ਼ ਹੁੰਦੀ ਆ ਤਾਂ ਉਹਨਾਂ ਲਈ ਬਹੁਤ ਵੱਡਾ ਖਤਰਾ ਇੱਕ ਜਿਹੜਾ ਉਹ ਖੜਾ ਕੀਤਾ ਜਾ ਸਕਦਾ।
ਹੂੰ ਹੂੰ
ਇੱਕ ਤਾਂ ਇਹ ਏਜੰਸੀ ਦਾ ਕੰਮ ਹੁੰਦਾ ਵੀ ਮੁੱਦੇ ਤੋਂ ਹਟਾ ਕੇ ਦੂਜੇ ਮੁੱਦੇ ਦੇ ਵਿੱਚ ਜੋੜ ਦੇਣਾ, ਦੂਜਾ ਇਹ ਇੱਕ ਸਟੇਟ ਦੀ ਸਰਕਾਰ ਨੂੰ ਵੱਡੀ ਵਿਪਤਾ ਤੇ ਇੱਕ ਸਿੱਖ ਸਮਾਜ ਨੂੰ ਬਹੁਤ ਵੱਡੇ ਖਤਰੇ ਦੇ ਵਿੱਚ ਪਾਇਆ ਜਾ ਸਕਦਾ।
ਜੋੜ ਦੇਣਾ। ਹੂੰ ਹੂੰ
ਮੈਂ ਇਹ ਚਾਹੁੰਦਾ ਵੀ ਜਿਹੜਾ ਇਹ ਆਪਾਂ ਤਿੰਨ ਤਰੀਕ ਨੂੰ ਉੱਥੇ ਇਕੱਠ ਵਾ, ਵੇਰਕਾ ਪਲਾਂਟ ਦੇ ਵਿੱਚ ਨਾ, ਵੇਰਕਾ ਚੌਂਕ ਆ ਜਿਹੜਾ, ਉੱਥੇ ਰੱਖਿਆ ਗਿਆ ਵਾ।
ਹੂੰ
ਉੱਥੇ ਸਭ ਤੋਂ ਪਹਿਲਾਂ ਇਹ ਚੀਜ਼ ਤੇ ਵਿਚਾਰ ਕਰ ਲੈਣੀ ਚਾਹੀਦੀ ਆ ਵੀ ਸਾਡਾ ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਇਹ ਮੁੱਦੇ ਤੋਂ ਭਟਕ ਕੇ ਕਿਸੇ ਹੋਰ ਧਿਰ ਦੇ ਨਾਲ ਜਾਂ ਪ੍ਰਵਾਸੀ ਦੇ ਨਾਲ ਤਤਕਾਰ ਨਾ ਹੋਵੇ।
ਹੂੰ ਹੂੰ
ਅਸੀਂ ਆਪਣਾ ਜਿਹੜਾ ਮਕਸਦ ਆ ਉਹਨੂੰ ਪੂਰਾ ਪੂਰਾ ਕਰਨ ਦੇ ਲਈ ਕੋਈ ਰਣਨੀਤੀ ਜੋ ਵੀ ਉਹ ਤਿਆਰ ਕਰ ਲੈਣੀ ਚਾਹੀਦੀ ਹੈ।
ਹੂੰ ਤਾਂ ਜਿਵੇਂ ਤੁਸੀਂ ਕਿਹਾ ਵਾ ਵੀ ਕਿ ਇਹ ਪੰਜਾਬੀ ਵਰਸਸ ਪ੍ਰਵਾਸੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਜਾਂ ਕੋਸ਼ਿਸ਼ ਕੀਤੀ ਜਾ ਰਹੀ ਆ। ਆਪਾਂ ਦੇਖਿਆ ਵੀ ਪਿੱਛੇ ਚਾਹੇ ਤੁਸੀਂ ਪੱਛਮੀ ਬੰਗਾਲ ਲਾ ਲਓ, ਚਾਹੇ ਤੁਸੀਂ ਛੱਤੀਸਗੜ੍ਹ ਲਾ ਲਓ, ਕਈ ਹੋਰ ਸਟੇਟਾਂ ਜਿੱਥੇ ਉੱਥੋਂ ਦੇ ਮੂਲ ਨਿਵਾਸੀਆਂ ਨਾਲ ਜਿਹੜੇ ਉੱਥੇ ਦੀ ਪ੍ਰਵਾਸੀ ਲੇਬਰ ਸੀਗੀ ਉਹਦੇ ਵਿੱਚ ਇਹ ਪੱਤਾ ਖੇਡਿਆ ਗਿਆ, ਉੱਥੇ ਇਹ ਧਰੁਵੀਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਪੋਲਰਾਈਜੇਸ਼ਨ ਦੀ ਕੋਸ਼ਿਸ਼ ਕੀਤੀ ਗਈ ਆ। ਉੱਥੇ ਜਿਹੜੇ ਪ੍ਰਵਾਸੀ ਸੀ ਉਹਨਾਂ ਨੂੰ ਇੱਕ ਮਜ਼ਬੂਤ ਧਿਰ ਬਣਾ ਮਤਲਬ ਧਿਰ ਬਣਾ ਲਿਆ ਜਾਂਦਾ ਇਲੈਕਸ਼ਨਾਂ ਦੇ ਵਿੱਚ ਤੇ ਉਹਨਾਂ ਦੀ ਸਪੋਰਟ ਵੀ ਕੀਤੀ ਜਾਂਦੀ ਹੈ ਤਾਂ ਜੋ ਜਿਹੜੇ ਉੱਥੋਂ ਦੇ ਮੂਲ ਨਿਵਾਸੀ ਆ ਉਹ ਕੰਟਰੋਲ ਦੇ ਵਿੱਚ ਰਹਿਣ, ਉਹਨਾਂ ਨੂੰ ਕੰਟਰੋਲ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਕੀ ਤੁਸੀਂ ਸਮਝਦੇ ਹੋ ਕਿ ਇਹਦੇ ਪਿੱਛੇ ਕੋਈ ਪੋਲੀਟੀਕਲ ਜਿਹੜਾ ਹੈਗਾ ਮੋਟਿਵ ਹੋ ਸਕਦਾ? ਕਿਉਂਕਿ ਪੰਜਾਬ ਦੇ ਵਿੱਚ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਆ ਰਹੀਆਂ ਜਾਂ ਕਹਿ ਲਈਏ ਆਪਾਂ ਅੱਗੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜਿਹੜੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ, ਕੀ ਇਹ ਉਹਦੇ ਨਾਲ ਜੁੜਦਾ ਕਿਤੇ?
ਨਹੀਂ, ਪੋਲੀਟੀਕਲ ਵੀ ਉਸ ਦਾ ਸਭ ਤੋਂ ਪਹਿਲਾਂ ਤਾਂ ਮੇਰੇ ਹਿਸਾਬ ਦੇ ਨਾਲ ਜਦੋਂ ਕਿ ਇਸ ਤਰ੍ਹਾਂ ਦਾ ਮਸਲਾ ਉੱਠਦਾ ਵਾ ਨਾ, ਉਹਨੂੰ ਮਤਲਬ ਦਬਾਉਣ ਦੇ ਲਈ ਜਾਂ ਪਬਲਿਕ ਨੂੰ ਉੱਥੋਂ ਹਟਾਉਣ ਦੇ ਲਈ, ਮਤਲਬ ਇੱਕ ਉਹਨੂੰ ਮਤਲਬ ਸਾਈਡ ਰਾਹ ਬਦਲਣ ਦੇ ਲਈ ਕੋਈ ਨਾ ਕੋਈ ਪਾਲਿਸੀ ਹੈ ਜਿਹੜੀ ਉਹ ਤਿਆਰ ਕੀਤੀ ਜਾਂਦੀ, ਚਾਹੇ ਸਰਕਾਰ ਕਰ ਦੇਵੇ ਜਾਂ ਏਜੰਸੀ ਕਰ ਦੇਵੇ। ਇਹ ਵੀ ਹੋ ਸਕਦਾ ਵੀ ਇਹ ਮੈਂ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਉਹਨੂੰ ਇੱਕ ਉਹ ਮੁੱਦੇ ਤੋਂ ਹਟਾ ਕੇ ਇਹਨੂੰ ਦੇਖੀ ਕੋਈ ਹੋਰ ਹੋ ਸਕਦਾ ਵੀ ਰਾਜਨੀਤਿਕ ਕੋਈ ਫਾਇਦਾ ਵੀ ਮਿਲ ਸਕਦਾ, ਇਹ ਵੀ ਕੋਈ ਆਪਾਂ ਕਹਿ ਸਕਦੇ ਹਾਂ
ਨਵੇਂ ਮੁੱਦੇ ਵੱਲ ਜੀ। ਤਾਂ ਸਰਪੰਚ ਸਾਹਿਬ, ਇੱਕ ਚੀਜ਼ ਤੁਹਾਡੇ ਤੋਂ ਮੈਂ ਜਾਣਨਾ ਚਾਹੁੰਦਾ, ਬਹੁਤ ਸਾਡੇ ਸਾਡੇ ਦਰਸ਼ਕ ਸੀਗੇ ਕਈ, ਮੈਂ ਦੇਖਿਆ ਜਦੋਂ ਦਾ ਇਹ ਮੁੱਦਾ ਚੱਲ ਰਿਹਾ ਉਹਤੇ ਕਮੈਂਟ ਵੀ ਕਰ ਰਹੇ ਸੀਗੇ ਪ੍ਰਵਾਸੀਆਂ ਦੀ ਆਮਦ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਈ ਹੈ, ਇਹਦੇ ਲਈ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਨਹੀਂ ਦੇਖੋ, ਪ੍ਰਵਾਸੀ ਆ ਨਾ ਜਿਹੜਾ, ਮੈਂ ਕਹਿੰਦਾ ਵੀ ਇਹਨਾਂ ਦੀਆਂ ਵੀ ਕਈ ਤਰ੍ਹਾਂ ਦੀਆਂ ਕੈਟਾਗਰੀਆਂ ਨੇ। ਜਿਵੇਂ ਹੁਣ ਸਾਡੇ ਪਿੰਡਾਂ ਦੇ ਵਿੱਚ ਪ੍ਰਵਾਸੀ ਆਉਂਦੇ ਨੇ, ਖੇਤੀਬਾੜੀ ਦਾ ਕੰਮ ਕਰਦੇ ਆ, ਤੇ ਬਹੁਤ ਮਤਲਬ ਜੇ ਆਪਾਂ ਕਹੀਏ ਤਾਂ ਮਤਲਬ ਪ੍ਰਵਾਸੀ ਤੋਂ ਬਿਨਾਂ ਖੇਤੀਬਾੜੀ ਨਹੀਂ ਕੀਤੀ ਜਾ ਸਕਦੀ ਅੱਜ ਦੇ ਹਾਲਾਤਾਂ ਦੇ ਵਿੱਚ, ਹਨਾ। ਝੋਨਾ ਲਾਉਣ ਵੇਲੇ ਜਾਂ ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਕੰਮ ਆਲੂਆਂ ਦਾ ਜੋ ਵੀ ਹੈਗਾ ਉਹ ਸਾਰਾ ਇਹਨਾਂ ਦੇ ਸਿਰ ਤੇ ਚੱਲ ਰਿਹਾ। ਤੇ ਜਿਹੜੇ ਤੇ ਇਹਨਾਂ ਇਹਨਾਂ ਦਾ ਵਾ ਜਿਹੜਾ ਆਪਾਂ ਪਿੰਡ ਦੇ ਵਿੱਚ ਰਹਿ ਕੇ ਲੇਬਰ ਕਰਦੇ ਨੇ, ਖੇਤੀਬਾੜੀ ਦਾ ਕੰਮ ਕਰਦੇ ਨੇ ਜਾਂ ਪੱਕੇ ਤੌਰ ਤੇ ਰਲੇ ਹੋਏ ਨੇ, ਇਹਨਾਂ ਦਾ ਕੋਈ ਬੈਕਗ੍ਰਾਉਂਡ ਜਾਂ ਦੇਖੀਏ ਆਪਾਂ ਕੋਈ ਇਸ ਤਰ੍ਹਾਂ ਦੇ ਕੋਈ ਘਟਨਾ ਹੋਈ ਨਹੀਂ, ਬਹੁਤ ਘੱਟ ਹੁੰਦੀ ਹੈ, ਨਾ ਮਾਤਰ ਹੈ ਕਿ ਨਹੀਂ। ਜ਼ਿਆਦਾਤਰ ਕਿੱਥੇ ਹੁੰਦੀ ਹੈ? ਜਿੱਥੇ ਮਤਲਬ ਸ਼ਹਿਰ ਨੇ ਵੱਡੇ, ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਅੰਮ੍ਰਿਤਸਰ ਇੰਡਸਟਰੀ ਏਰੀਆ ਜਿੱਥੇ। ਤੇ ਇੱਕ ਤਾਂ ਇਹ ਪ੍ਰਵਾਸੀ ਹੋ ਗਏ ਸਾਡੇ ਪਿੰਡਾਂ ਵਾਲੇ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਤੋਂ ਕੋਈ ਖਤਰਾ ਹੈਗਾ, ਕਿਉਂਕਿ ਆਪਾਂ ਪੰਜਾਹ ਸੱਠ ਸਾਲ ਤੋਂ ਆਪਾਂ ਦੇਖਦੇ ਆਉਂਦੇ ਹਾਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਘਟੀ, ਨਾ ਹੀ ਇਹ ਇਸ ਤਰੀਕੇ ਨਾਲ ਕਦੇ ਇੱਕ ਯੂਨਿਟ ਬਣਾ ਕੇ ਪੇਸ਼ ਆਏ ਨੇ ਕਿਸੇ ਦੇ ਨਾਲ, ਹਨਾ। ਜੋ ਵੀ ਮਸਲੇ ਇਹਨਾਂ ਦੇ ਹੱਲ ਚਲੋ ਹੁੰਦਾ ਰਹਿੰਦਾ ਥੋੜ੍ਹਾ ਬਹੁਤਾ ਤਤਕਾਰ ਪਿੰਡ ਵਾਲੇ ਖੇਤੀਬਾੜੀ ਜ਼ਿਮੀਂਦਾਰ ਦਾ ਤੇ ਪ੍ਰਵਾਸੀ ਦਾ, ਪਰ ਉਹ ਹੱਲ ਹੋ ਜਾਂਦੇ ਆ। ਪਰ ਜਿਹੜਾ ਸ਼ਹਿਰ ਦੇ ਵਿੱਚ ਗਿਣਤੀ ਇੱਕ ਤਾਂ ਇਹਨਾਂ ਦੀ ਬਹੁਤ ਵੱਡੀ ਆ, ਦੂਜੀ ਇੱਕ ਇਹਨਾਂ ਦੀਆਂ ਯੂਨੀਅਨਾਂ ਨੇ, ਇਹ ਚੀਜ਼ ਆ ਨਾ, ਉਹ ਜਦੋਂ ਮਤਲਬ ਇੱਕ ਮੈਜੋਰਟੀ ਦੇ ਨਾਲ ਇਕੱਠੇ ਹੋ ਕੇ ਆਉਂਦੇ ਆ ਤੇ ਉੱਥੇ ਫਿਰ ਕਿਤੇ ਨਾ ਕਿਤੇ ਖਤਰਾ ਬਣ ਜਾਂਦਾ।
ਹੂੰ ਜਿਵੇਂ ਤੁਸੀਂ ਕਿਹਾ ਕਿ ਪਿੰਡਾਂ ਦੇ ਵਿੱਚ ਅਜੇ ਇਹ ਖਤਰਾ ਨਹੀਂ ਬਣੇ, ਸ਼ਹਿਰਾਂ ਦੇ ਵਿੱਚ ਇਹਨਾਂ ਦੀ ਵੱਡੀ ਗਿਣਤੀ ਵੀ ਹੋ ਗਈ ਆ। ਤੇ ਜਦੋਂ ਇਹ ਆਪਾਂ ਐਗਜ਼ਾਮ ਗੱਲ ਕਰਦੇ ਹਾਂ ਵੀ ਜਦੋਂ ਇਹ ਸ਼ਹਿਰਾਂ ਦੇ ਵਿੱਚ ਵੀ ਆਏ ਸੀਗੇ, ਇਹ ਕਦੇ ਵੀ ਸੋਚ ਕੇ ਨਹੀਂ ਆਏ ਹੋਣਗੇ ਕਿ ਆਪਾਂ ਉੱਥੋਂ ਦੇ ਮਤਲਬ ਇਲੈਕਟੋਰਲ ਪ੍ਰੋਸੈਸ ਦੇ ਵਿੱਚ ਜਾਣਾ। ਕਹਿਣ ਤੋਂ ਭਾਵ ਜਿਵੇਂ ਦੇਖਿਆ ਵੀ ਸ਼ਹਿਰਾਂ ਦੇ ਵਿੱਚ ਪਹਿਲਾਂ ਲੁਧਿਆਣਾ ਵੱਡੀ ਗਿਣਤੀ ਆ, ਉੱਥੇ ਇਹਨਾਂ ਦੇ ਕਈ ਇਲਾਕਿਆਂ ਦੇ ਵਿੱਚ ਕੌਂਸਲਰ ਵੀ ਖੜਦੇ ਨੇ ਜਾਂ ਨਿੱਕੀਆਂ ਮੋਟੀਆਂ ਚੋਣਾਂ ਲੜਦੇ ਨੇ। ਤੇ ਐਤਕੀ ਆਪਾਂ ਪਿੰਡਾਂ ਦੇ ਵਿੱਚ ਵੀ ਦੇਖਿਆ ਕਿ ਜਿਵੇਂ ਰੋਡੇ ਪਿੰਡ ਹੀ ਲਾ ਲਈਏ, ਉੱਥੋਂ ਵੀ ਜਿਹੜਾ ਇੱਕ ਪ੍ਰਵਾਸੀ ਆ ਉਹ ਆਪਣਾ ਪੰਚੀ ਲਈ ਉਮੀਦਵਾਰ ਬਣਦਾ ਵਾ, ਜਿੱਤਦਾ ਜਾਂ ਨਹੀਂ ਪਤਾ, ਇਹ ਮੈਂ ਦੇਖਿਆ ਨਹੀਂ, ਮੈਨੂੰ ਪਤਾ ਨਹੀਂ, ਪਰ ਕਈ ਪਿੰਡਾਂ ਦੇ ਵਿੱਚ ਜਿਵੇਂ ਇੱਕ ਪਿੰਡ ਆ, ਇੱਥੋਂ ਦੀ ਪ੍ਰਵਾਸੀ ਔਰਤ ਆ ਜਿਹੜੀ ਉਹ ਸਰਪੰਚ ਚੁਣ ਲਈ ਜਾਂਦੀ ਆ। ਤਾਂ ਇਹ ਹੁਣ ਇਲੈਕਟੋਰਲ ਪ੍ਰੋਸੈਸ ਦੇ ਵਿੱਚ ਆ ਗਏ ਨੇ। ਤਾਂ ਮੈਂ ਇਹ ਜਾਣਨਾ ਚਾਹੁੰਦਾ ਵੀ ਜਦੋਂ ਇਹ ਅੱਜ ਇਲੈਕਟੋਰਲ ਪ੍ਰੋਸੈਸ ਦੇ ਵਿੱਚ ਆ ਗਏ ਨੇ, ਇਹ ਪੰਚ ਸਰਪੰਚ ਬਣ ਰਹੇ ਨੇ, ਤਾਂ ਫਿਰ ਇਹ ਆਪਾਂ ਕਿਵੇਂ ਕਹਿ ਦਾਂਗੇ ਵੀ ਇਹ ਪੰਜਾਬ ਲਈ ਆਉਣ ਵਾਲੇ ਸਮੇਂ ਲਈ ਖਤਰਾ ਨਹੀਂ ਬਣਨਗੇ?
ਨਹੀਂ, ਉਹ ਤਾਂ ਗੱਲ ਸਹੀ ਹੈ ਵੀ ਖਤਰਾ ਬਣਨਗੇ, ਪਰ ਆਪਣਾ ਸ਼ਾਇਦ ਮੁੱਦਾ ਇਹ ਹੈ ਵੀ ਇਹਨਾਂ ਨੂੰ ਪਹਿਲਾਂ ਤਾਂ ਇਹ ਵੀ ਮਤਲਬ ਰੋਕਿਆ ਕਿਵੇਂ ਜਾ ਸਕਦਾ, ਇਹੀ ਮੁੱਦਾ ਵਾ ਨਾ।
ਹੂੰ ਹੂੰ
ਉਹਦੇ ਲਈ ਤਾਂ ਸਿਰਫ ਇਹੀ ਹੈ ਵੀ ਇੱਕ ਤਾਂ ਜਿਵੇਂ ਰਜਿਸਟਰੀ ਵਗੈਰਾ ਉਹ 'ਤੇ ਕੋਈ ਕਾਨੂੰਨ ਬਣਾ ਦਿੱਤਾ ਜਾਵੇ, ਉਹ ਵੀ ਇੱਕ ਤੱਥਾਂ ਦੇ ਆਧਾਰ 'ਤੇ, ਕਿਉਂਕਿ ਗੱਲ ਉੱਥੇ ਹੀ ਆਉਣੀ ਹੈ।
ਹੂੰ ਹੂੰ ਹੂੰ
ਕੱਲ੍ਹ ਨੂੰ ਐਮ ਪੀ ਜਾਂ ਮੱਧ ਪ੍ਰਦੇਸ਼ ਜਾਂ ਮਹਾਰਾਸ਼ਟਰ ਵਾਲੀ ਸਰਕਾਰ ਆਪਾਂ ਨੂੰ ਦੇਖ ਕੇ ਜਾਂ ਬਿਹਾਰ ਵਾਲੇ ਕਹਿ ਸਕਦੇ ਆ ਵੀ ਇੱਥੋਂ ਜਿਹੜੇ ਜਿੰਨੇ ਪੰਜਾਬੀ ਅਸੀਂ ਵਾਪਸ ਭੇਜਣਾ ਚਾਹੁੰਦੇ ਹਾਂ, ਤਾਂ ਉਹਦੇ ਲਈ ਆਪਾਂ ਵੀ ਬਹੁਤ ਵੱਡਾ ਇੱਕ ਨੁਕਸਾਨ ਕਰਵਾ ਸਕਦੇ ਹਾਂ।
ਹੂੰ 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 ਹੂੰ
ਇਹਦੇ ਲਈ ਇੱਕ ਜੇ ਆਪਾਂ ਕਹੀਏ ਵੀ ਆਪਣੀ ਇੰਟਰਵਿਊ ਦੇ ਵਿੱਚੋਂ ਕੁਛ ਲੱਭ ਜੂ ਜਾਂ ਆਪਾਂ ਮਸਲਾ ਹੱਲ ਕਰਾ ਦਾਂਗੇ, ਐਡੇ ਵੱਡੇ ਤਾਂ ਬੁੱਧੀਜੀਵੀ ਆਪਾਂ ਵੀ ਹੈ ਨਹੀਂ।
ਹੂੰ ਹੂੰ
ਅਤੇ ਇਹਦੇ ਲਈ ਤਾਂ ਬਹੁਤ ਇੱਕ ਲੰਮੇ ਮਤਲਬ ਲੰਮੀ ਸੋਚ ਦੇ ਨਾਲ ਸਾਰੇ ਤੱਥ ਸਾਹਮਣੇ ਸੁਪਰੀਮ ਕੋਰਟ ਦੇ, ਸੈਂਟਰ ਸਰਕਾਰ ਦੇ ਅੱਗੇ ਰੱਖ ਕੇ ਵੀ ਆਹ ਦੇਖੋ ਸਾਡੇ ਪੰਜਾਬ ਦੇ ਵਿੱਚ ਆਹ ਦਿੱਕਤਾਂ ਆ ਰਹੀਆਂ ਨੇ ਜਾਂ ਇਹ ਇੱਕ ਮਤਲਬ ਕਾਨੂੰਨ ਨੂੰ ਤੋੜ ਰਹੇ ਆ, ਇਸ ਤਰ੍ਹਾਂ ਦੇ ਤੱਥ ਪੇਸ਼ ਕਰਕੇ ਤੱਥਾਂ ਦੇ ਆਧਾਰ 'ਤੇ ਕੋਈ ਕਾਨੂੰਨ ਬਣਾਇਆ ਜਾ ਸਕਦਾ, ਜਿੱਥੇ ਇੱਕ ਰਜਿਸਟਰੀ ਬੰਦ ਹੋ ਜਾਏ, ਆਧਾਰ ਕਾਰਡ ਬੰਦ ਹੋ ਜਾਏ ਜਾਂ ਮਤਲਬ ਵੋਟ ਬੈਂਕ ਆ ਜਿਹੜਾ ਉਹਨੂੰ ਰੋਕਿਆ ਜਾ ਸਕਦਾ।
ਹੂੰ ਹੂੰ ਹਾਂ, ਜਿਵੇਂ ਤੁਸੀਂ ਇਹ ਗੱਲ ਕਹੀ ਆ ਬਈ ਰਜਿਸਟਰੀ ਬੰਦ ਹੋ ਜਾਵੇ, ਜਾਂ ਜਿਵੇਂ ਇੱਕ ਗੱਲ ਆਮ ਹੀ ਚੱਲਦੀ ਆ, ਆਪਾਂ ਕਰੋਨਾ ਜਦੋਂ ਫੈਲਦਾ ਉਦੋਂ ਦੇਖਿਆ ਸੀਗਾ ਕਿ ਜਿਹੜੀ ਖੇਤੀਬਾੜੀ ਆ, ਜਦੋਂ ਆਪਣੇ ਭਾਈਚਾਰੇ ਦੇ ਲੋਕ ਸਾਂਭਦੇ ਨੇ ਤਾਂ ਜ਼ਿਮੀਂਦਾਰਾਂ ਨਾਲ ਉਹਨਾਂ ਦਾ ਮਜ਼ਦੂਰਾਂ ਦਾ ਰੌਲਾ ਪੈ ਜਾਂਦਾ ਰੇਟ ਪਿੱਛੇ। ਇੰਡਸਟਰੀਅਲ ਦੇ ਵਿੱਚ ਇੰਡਸਟਰੀਅਲ ਜਿਹੜੇ ਉਦਯੋਗਪਤੀ ਨੇ ਉਹ ਇਹ ਕਹਿੰਦੇ ਨੇ, ਇੰਟਰਵਿਊ 'ਚ ਦੇਖੇ ਗਏ ਨੇ ਕਿ ਆਪਣੇ ਪੰਜਾਬੀ ਜਿਹੜੇ ਨੌਜਵਾਨ ਨੇ ਜਾਂ ਪੰਜਾਬੀ ਲੇਬਰ ਹੈ, ਇਹ ਕੰਮ ਨਹੀਂ ਕਰਦੀ। ਆਪਾਂ ਕਈ ਵੀਡੀਓਜ਼ ਉਦੋਂ ਦੇਖੀਆਂ ਵੀ ਜਿਹੜੇ ਜ਼ਿਮੀਂਦਾਰ ਸੀਗੇ ਉਹ ਰੇਲਵੇ ਸਟੇਸ਼ਨ 'ਤੇ ਟਰਾਲੀਆਂ ਟਰੈਕਟਰ ਲੈ ਕੇ ਖੜ੍ਹੇ ਆ, ਬੱਸਾਂ 'ਚ ਭਰ ਭਰ ਲਿਆਉਂਦੇ ਆ ਲੇਬਰ ਨੂੰ। ਕੀ ਇਹ ਸੰਭਵ ਆ ਕਿ ਜੇਕਰ ਇਹ ਇੱਥੋਂ ਚਲੇ ਜਾਂਦੇ ਨੇ ਐਗਜ਼ਾਮਪਲ ਦੇ ਤੌਰ 'ਤੇ ਵੀ, ਤਾਂ ਪੰਜਾਬ ਦਾ ਜਿਹੜਾ ਅਰਥਚਾਰਾ ਰੁਕ ਜੂਗਾ, ਪੰਜਾਬੀ ਮੁੰਡੇ ਆ ਜਿਹੜੇ ਉਹ ਕੰਮ ਨਹੀਂ ਕਰ ਸਕਣਗੇ ਇਹਨਾਂ ਦੇ ਬਰਾਬਰ? ਇਹ ਇੱਕ ਪਰਸੈਪਸ਼ਨ ਬਣਦੀ ਆ ਵੀ ਜੇ ਇਹਨਾਂ ਨੂੰ ਕੱਢਤਾ ਤਾਂ ਪੰਜਾਬ ਦੇ ਵਿੱਚ ਕੰਮ ਨਹੀਂ ਹੋਣਾਗਾ, ਪੰਜਾਬੀ ਨੌਜਵਾਨ ਜਾਂ ਪੰਜਾਬੀ ਲੇਬਰ ਕੰਮ ਕਰਨ ਜੋਗੀ ਨਹੀਂ।
ਨਹੀਂ, ਇਹ ਤਾਂ ਸਮੱਸਿਆ ਹੈਗੀ ਆ, ਜਿਵੇਂ ਆਪਾਂ ਖੇਤੀਬਾੜੀ ਦੀ ਪਹਿਲਾਂ ਗੱਲ ਕੀਤੀ ਆ, ਮੰਨ ਲਓ ਸਾਡਾ ਪਿੰਡ ਤਲਵੰਡੀ ਕਲਾਂ ਦੋ ਸੌ ਜਾਂ ਢਾਈ ਸੌ ਬੰਦਾ ਮਤਲਬ ਟੈਂਪਰੇਰੀ ਇੱਥੇ ਬੈਠਾ ਆ ਕੇ, ਜੋ ਸੀਜ਼ਨ ਦੇ ਹਿਸਾਬ ਨਾਲ ਵਾਪਸ ਚਲੇ ਜਾਂਦੇ।
ਹੂੰ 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 ਹੂੰ
ਜੋ ਢਾਈ ਸੌ ਬੰਦਾ ਅੱਜ ਪਿੰਡ ਚੋਂ ਚਲਿਆ ਗਿਆ ਹੈ ਨਾ, ਅਤੇ ਉਹ ਢਾਈ ਸੌ ਬੰਦਾ ਆਊ ਕਿੱਥੋਂ ਲੇਬਰ ਵਾਸਤੇ?
ਹੂੰ ਹੂੰ ਹੂੰ
ਪਿੰਡ ਦੇ ਜਿਹੜੇ ਹੈਗੇ ਉਹ ਨਹੀਂ ਕਰ ਸਕਦੇ ਕੰਮ ਜਾਂ ਛੱਡਿਆ ਹੋਇਆ ਜਾਂ ਕਹਿ ਲਓ ਕਈ ਗੱਲਾਂ ਉਹਦੇ ਵਿੱਚ ਹੈਗੀਆਂ ਨੇ। ਤੇ ਇਹਦੇ ਵਿੱਚ ਦੂਜਾ ਇੱਕ ਇਹ ਵੀ ਹੈਗਾ, ਜਿਵੇਂ ਹੁਣ ਆਪਾਂ ਇੱਕ ਕਹਿੰਦੇ ਹਾਂ ਕਿ ਨਫ਼ਰਤ ਨਹੀਂ ਕਰਨੀ ਚਾਹੀਦੀ, ਜੋ ਕਿ ਬੰਦਾ ਦੂਜਾ ਸਾਡਾ ਪ੍ਰਵਾਸੀ ਆ ਕੇ ਇੱਥੇ ਕਿਰਤ ਕਰਦਾ, ਵਧੀਆ ਗੱਲ ਆ, ਉਹ ਆਪਾਂ ਵੀ ਜਾ ਕੇ ਦੂਜੀਆਂ ਸਟੇਟਾਂ 'ਚ ਕਰਦੇ ਹਾਂ, ਦੂਜੀਆਂ ਕੰਟਰੀਆਂ 'ਚ ਕਰਦੇ ਹਾਂ, ਪਰ ਆਪਾਂ ਉੱਥੇ ਦੀ ਮਰਿਆਦਾ ਦੇ ਹਿਸਾਬ ਨਾਲ ਰਹਿੰਦੇ ਹਾਂ। ਇੱਥੇ ਕੀ ਆ, ਬਹੁਤ ਵੀਡੀਓ ਵਾਇਰਲ ਹੋਈਆਂ ਨੇ, ਗੋਲ ਗੱਪਿਆਂ ਵਾਲਾ, ਫਾਸਟ ਫੂਡ ਵਾਲਾ, ਵੀ ਉੱਥੇ ਗੰਦਗੀ ਆ ਜਿਹੜੀ ਸਾਨੂੰ ਪਰੋਸੀ ਜਾ ਰਹੀ ਆ, ਉਹ ਇੱਕ ਹਕੀਕਤ ਆ, ਸੱਚ ਆ ਇਹਦੇ ਵਿੱਚ। ਮੇਰਾ ਹੀ ਸੋਚ ਇਹ ਆ ਵੀ ਨੱਬੇ ਪਰਸੈਂਟ ਉਸ ਤਰੀਕੇ ਦੇ ਨਾਲ ਸਾਨੂੰ ਉੱਥੇ ਇਹ ਚੀਜ਼ਾਂ ਮਿਲਦੀਆਂ ਨੇ।
ਬਿਲਕੁਲ।
ਰੇਹੜੀ ਹੋਵੇ ਜਾਂ ਕੋਈ ਮਤਲਬ ਕੋਈ ਵੀ ਸ਼ੌਪ ਹੈ ਇਹਨਾਂ ਦੀ ਪ੍ਰਵਾਸੀਆਂ ਦੀ, ਉੱਥੇ ਇੱਕ ਗੰਦਗੀ ਸਾਨੂੰ ਦਿੱਤੀ ਜਾ ਰਹੀ ਹੈ ਪਰੋਸ ਕੇ। ਜਿਵੇਂ ਕਿ ਹੁਣ ਮੇਰੇ ਚੱਲਦੇ 'ਚ ਗੱਲ 'ਚ ਆ ਗਿਆ, ਰਫਤਾਰ ਰਾਏ ਨੇ ਇੱਕ ਮੋਹਾਲੀ ਦੇ ਵਿੱਚ ਉਹ ਸ਼ਾਇਦ ਕਰੀ ਕੋਰਟ ਹਾਂ, ਉਹ ਸੀਵਰੇਜ ਨੂੰ ਕੜਛੀ ਤੇ ਜੱਗ ਦੇ ਨਾਲ ਖਾਲੀ ਕਰ ਰਿਹਾ ਸੀ ਪ੍ਰਵਾਸੀ।
ਰੈਸਟੋਰੈਂਟ ਤੇ,
ਉਹ ਜਦੋਂ ਸਵਾਲ ਜਵਾਬ ਹੋਏ, ਉਹਨੇ ਮਤਲਬ ਗਲਤ ਤਰੀਕੇ ਨਾਲ ਪੇਸ਼ ਆਇਆ, ਉਹੀ ਜੱਗ ਦੇ ਨਾਲ ਪਾਣੀ ਪਿਲਾਉਣਾ ਸੀ ਉਹਨੇ ਆਪਦੇ ਉੱਥੇ ਹੋਟਲ ਸੀ ਜੋ ਵੀ ਕੜਛੀ ਦੇ ਵਿੱਚ ਉਹਨੇ ਉਹ ਵਰਤਣਾ ਸੀਗਾ ਤੜਕਾ ਲਾਉਣ, ਸਬਜ਼ੀ ਬਣਾਉਣ ਵਾਸਤੇ।
ਪਰ ਮੈਂ ਉਹੀ ਕਹਿ ਰਿਹਾ ਵੀ ਜਿਹੜੇ ਇਹ ਕੰਮ ਸਾਂਭੇ ਹੋਏ ਨੇ ਆਪਣੇ ਨੌਜਵਾਨ ਕਰਕੇ ਰਾਜੀ ਨਹੀਂ।
ਮੈਂ ਉੱਥੇ ਹੀ ਹੁੰਦਾ ਨਾ, ਜੇ ਆਪਾਂ ਕਹੀਏ ਵੀ ਇਹਨਾਂ ਨੂੰ ਭਜਾ ਦਿਓ ਜੀ, ਕੁੱਟ ਕੇ ਭਜਾ ਦਿਓ, ਉਹ ਸ਼ਬਦ ਗਲਤ ਨੇ। ਜੇ ਆਪਾਂ ਕੁੱਟ ਕੇ ਭਜਾਵਾਂਗੇ, ਮਾਰ ਧਾੜ ਕਰਾਂਗੇ ਤਾਂ ਸਾਡੇ ਵੀ ਬਾਹਰ ਬੈਠੇ ਨੇ, ਸਾਡਿਆਂ ਦੇ ਨਾਲ ਕੀ ਹੋਊ, ਪਹਿਲਾਂ ਆਪਾਂ ਨੂੰ ਸੋਚ ਲੈਣਾ ਚਾਹੀਦਾ। ਇਹਦੇ ਨਾਲ ਇਹ ਆ ਵੀ ਕਿਸੇ ਦੀ ਖਿੱਚੀ ਹੋਈ ਲਕੀਰ ਨੂੰ ਏਕੇ ਨੂੰ ਢਾਉਣ ਦੀ ਬਜਾਏ ਆਪਣਾ ਏਕਾ ਜਿਹੜਾ ਉਹਦੇ ਬਰਾਬਰ ਵੱਡਾ ਕੀਤਾ ਜਾਵੇ।
ਹੂੰ
ਜੇ ਕੋਈ ਫੂਡ ਫਾਸਟ ਫੂਡ ਦੀ ਦੁਕਾਨ ਆ ਜਾਂ ਕੋਈ ਹੋਰ ਆ, ਉੱਥੇ ਤਰਜੀਹ ਆਪਾਂ ਪੰਜਾਬੀ ਨੂੰ ਦੇ ਸਕਦੇ ਹਾਂ। ਹੈਗੀਆਂ ਨੇ ਹੁਣ ਤਾਂ ਬਹੁਤ ਮੁੰਡੇ ਆਪਣੇ ਲਾ ਲਾ ਰਹੇ ਨੇ, ਸਬਜ਼ੀ ਦੀ ਲਾ ਲਾ, ਫਰੂਟ ਦੀ ਲਾ ਲਾ, ਚੱਲਦੀਆਂ ਨਾ। ਪਰ ਹੈ ਉੱਥੇ ਵੀ ਮੈਂ ਉਹੀ ਕਹੂੰਗਾ ਕਿ ਵਿਤਕਰਾ ਨਹੀਂ ਕਰਨਾ ਚਾਹੀਦਾ। ਜਿੱਥੇ ਸਾਨੂੰ ਲੱਗਦਾ ਵੀ ਯਾਰ ਇੱਥੇ ਮਤਲਬ ਸਾਡੇ ਨਾਲ ਗਲਤ ਹੋ ਰਿਹਾ, ਫਰੂਟ ਆ ਗਲਤ ਦਿੱਤਾ ਜਾ ਰਿਹਾ, ਉੱਧਰ ਪੰਜਾਬੀ ਬਰਾਬਰ ਖੜਾ, ਫਰੈਸ਼ ਫਰੂਟ ਜਾਂ ਰੇਟ ਸਹੀ ਆ, ਕੁਆਲਿਟੀ ਵਧੀਆ, ਉੱਥੇ ਉਹਨੂੰ ਪਹਿਲ ਦੇ ਆਧਾਰ ਤੇ ਪੰਜਾਬੀ ਤੋਂ ਖਰੀਦ ਲੈਣਾ ਚਾਹੀਦਾ।
ਹੂੰ
ਕਿਉਂਕਿ ਜਦੋਂ ਇਹ ਚੀਜ਼ ਆ ਗਈ ਤਾਂ ਇਹ ਇੱਕ ਮਤਲਬ ਏਕੇ ਵਾਲੀ ਗੱਲ ਹੋ ਗਈ ਨਾ, ਸਾਡਾ ਏਕਾ ਵੱਡਾ, ਇੱਕ ਮਜਬੂਰੀ ਹੋ ਸਕਦੀ ਉਹਨਾਂ ਛੱਡ ਕੇ ਜਾਣ ਦੀ ਹਾਂ
ਜਾਣ ਦੀ। ਹਾਂ ਤਾਂ ਮੇਰਾ ਇਹਦੇ ਨਾਲ ਹੀ ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਆਇਆ ਜਦੋਂ ਆਪਾਂ ਇਹ ਇਸ ਟੌਪਿਕ ਤੇ ਗੱਲ ਕਰ ਰਹੇ ਹਾਂ ਕਿ ਇਹਨਾਂ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ, ਪਰ ਤੁਸੀਂ ਦੇਖਿਆ ਵੀ ਇਹ ਜਿੱਥੇ ਕਿ ਇਹਨਾਂ ਦੀ ਆਬਾਦੀ ਜ਼ਿਆਦੀ ਆ, ਜਾਂ ਤੁਸੀਂ ਹੁਣ ਮੋਹਾਲੀ ਦੇ ਵਿੱਚ ਹੀ ਦੇਖਿਆ ਸਾਡੇ ਬੰਦੇ ਦਾ, ਨੌਜਵਾਨ ਮੁੰਡਿਆਂ ਦਾ, ਨੌਜਵਾਨ ਮੁੰਡੇ ਦਾ ਕਤਲ ਕਰਕੇ ਕਤਲ ਕੀਤਾ ਜਾਂਦਾ ਇਹਨਾਂ ਵੱਲੋਂ। ਇੱਕ ਫਿਰ ਨਾਭੇ ਦੀ ਘਟਨਾ ਵਾਇਰਲ ਹੁੰਦੀ ਆ, ਉੱਥੇ ਨਿਹੰਗ ਸਿੰਘ ਦਾ ਮਤਲਬ ਗਾਟਾ ਲਾਹ ਦਿੱਤਾ ਜਾਂਦਾ ਇਹਨਾਂ ਪ੍ਰਵਾਸੀਆਂ ਵੱਲੋਂ। ਤਾਂ ਜਿਹੜੀਆਂ ਮਤਲਬ ਨਸ਼ੇ ਦੀਆਂ ਕਈ ਖੇਪਾਂ ਦੇ ਵਿੱਚ ਇਹ ਫੜੇ ਜਾ ਰਹੇ ਨੇ, ਨਸ਼ਾ ਅਪਰਾਧਕ ਬਿਰਤੀ ਦੇ ਲੋਕ ਇਹ ਜ਼ਿਆਦੇ ਨੇ, ਇਹਨਾਂ ਦੇ ਆਉਣ ਨਾਲ ਜਿਹੜਾ ਪ੍ਰਾਈਮ ਪੰਜਾਬ ਦੇ ਵਿੱਚ ਕ੍ਰਾਈਮ ਰੇਟ ਅਪ ਨਹੀਂ ਹੋਇਆਗਾ, ਇਹ ਕ੍ਰਾਈਮ ਨੂੰ ਨਾਲ ਨਹੀਂ ਲੈ ਕੇ ਆਏਗੇ?
ਨਹੀਂ, ਉਹ ਤਾਂ ਹੈਗਾ ਹੀ ਆ। ਉਹ ਤਾਂ ਜਦੋਂ ਮਤਲਬ ਇਹ ਚੀਜ਼ਾਂ ਆਉਣੀਆਂ ਆਉਣੀਆਂ ਨਾ, ਜਦੋਂ ਸਾਡੀ ਗਿਣਤੀ ਘਟਦੀ ਜਾ ਰਹੀ ਹੈ, ਦੂਜਾ ਸਾਡੇ ਤੇ ਹਾਵੀ ਹੋ ਰਿਹਾ, ਇਹਦੇ ਵਿੱਚ ਤਾਂ ਕੋਈ ਸ਼ੱਕ ਹੈ ਨਹੀਂ। ਪਰ ਉਹਨੂੰ ਰੋਕਣ ਦਾ ਜਿਹੜਾ ਤਰੀਕਾ ਵਾ ਉਹ ਸਾਡਾ ਇੱਕ ਵਧੀਆ ਸਾਰਥਿਕ ਤੇ ਸੇਫ ਤਰੀਕਾ ਹੋਣਾ ਚਾਹੀਦਾ, ਨਾ ਕਿ ਅਸੀਂ ਇਹਨਾਂ ਨੂੰ ਭਜਾਉਣ ਦੇ ਤਰੀਕੇ ਦੇ ਨਾਲ ਮਤਲਬ ਕਿ ਆਪਦਾ ਨੁਕਸਾਨ ਸਾਡੇ ਬਾਹਰ ਬੈਠੇ ਲੱਖਾਂ ਪੰਜਾਬੀਆਂ ਦੇ ਕਾਰੋਬਾਰ ਬਰਬਾਦ ਕਰ ਲਈਏ ਜਾਂ ਕੋਈ ਉਹਨਾਂ ਦੇ ਉੱਪਰ। ਸਾਡੇ ਅੰਦਰ ਇਨਸਾਨੀਅਤ ਹੈਗੀ ਆ, ਹੈ ਕਿ ਨਹੀਂ? ਸਾਡਾ ਧਰਮ ਜਾਂ ਸਾਡੀ ਸਿੱਖਿਆ, ਸਾਡਾ ਇਤਿਹਾਸ ਇਹ ਚੀਜ਼ ਸਾਨੂੰ ਸਿਖਾਉਂਦਾ।
ਸਾਡੇ ਸੰਸਕਾਰ ਇਸ ਤਰੀਕੇ ਦੇ ਹੈਗੇ ਆ ਵੀ ਅਸੀਂ ਅੰਨਾ ਜ਼ੁਲਮ ਕਿਸੇ ਤੇ ਅੱਖਾਂ ਵਿੱਚ ਕਰ ਨਹੀਂ ਸਕਦੇ, ਹੈ ਨਾ।
ਹੂੰ ਹੂੰ
ਪਰ ਅਸੀਂ ਵੀ ਬਾਹਰਲੀਆਂ ਸਟੇਟਾਂ 'ਚ ਵਿਚਰੇ ਹਾਂ, ਥੋੜ੍ਹਾ ਮੌਕਾ ਮਿਲਿਆ।
ਹੂੰ
ਇਹਨਾਂ ਦਾ ਤਰੀਕਾ ਇਹ ਮਤਲਬ ਅੱਗੇ ਦੇਖਦੇ ਨਹੀਂ। ਚੁਰਾਸੀ ਵੇਲੇ ਅਸੀਂ ਦੇਖਿਆ, ਇਹਨਾਂ ਨੇ ਇਹ ਨਹੀਂ ਦੇਖਣਾ ਕਿ ਅਸੀਂ ਕਿੱਥੇ ਹੱਦ ਤੱਕ ਜਾ ਸਕਦੇ ਹਾਂ।
ਹੂੰ ਅਕਿਰਤਕਣ ਬਣ ਜਾਂਦੇ ਨੇ।
ਹਾਂ, ਆਪਾਂ ਨੂੰ ਡਰ ਵੱਡਾ ਉਹ ਆ ਵੀ ਸਾਡੇ ਜਿਹੜੇ ਪੰਜਾਬ ਤੋਂ ਬੈਠੇ ਬਾਹਰ ਪੰਜਾਬੀ ਆ ਨਾ, ਉਹਨਾਂ ਨੂੰ ਸੇਫ ਰੱਖ ਕੇ ਅਸੀਂ ਇਹ ਮਸਲਾ ਕਿਵੇਂ ਹੱਲ ਕਰਨਾ, ਇਹ ਚੀਜ਼ਾਂ ਨੂੰ ਨਾਲ ਲੈ ਕੇ ਚੱਲਣਾ ਮੇਰੇ ਹਿਸਾਬ ਨਾਲ ਸਹੀ ਰਹੂਗਾ।
ਹੂੰ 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 ਤਾਂ ਜਿਵੇਂ ਤੁਸੀਂ ਸਟੇਟਾਂ ਤੋਂ ਬਾਹਰ ਪੰਜਾਬੀਆਂ ਦੀ ਗੱਲ ਕੀਤੀ ਹੈ, ਜਾਂ ਬਹੁਤ ਜਦੋਂ ਇਸ ਮਸਲੇ 'ਤੇ ਕੋਈ ਵੀ ਇੱਦਾਂ ਦਾ ਮੁੱਦਾ ਖੜ੍ਹਾ ਹੁੰਦਾ ਤਾਂ ਬਹੁਤ ਲੋਕ ਕਮੈਂਟ ਕਰਦੇ ਨੇ ਕਿ ਦੇਖੋ ਜੀ ਜਿਹੜੇ ਪੰਜਾਬੀ ਨੌਜਵਾਨ ਆ ਉਹ ਵੀ ਬਾਹਰ ਜਾ ਰਹੇ ਆ, ਜੇ ਇਹ ਇੱਥੇ ਆ ਕੇ ਵਸ ਜਾਣਗੇ ਤਾਂ ਕੀ ਗੱਲ ਆ, ਜੇ ਇਹ ਇੱਥੇ ਆ ਕੇ ਵਸੇ ਨੇ ਤਾਂ ਇਹਨਾਂ ਦਾ ਕੀ ਅਰਥਚਾਰੇ 'ਚ ਕੋਈ ਯੋਗਦਾਨ ਹੈਗਾ? ਜਿਵੇਂ ਮੰਨ ਲਓ ਜੇ ਆਪਣੇ ਬਾਹਰ ਬੰਦੇ ਕਾਰੋਬਾਰ ਕਰ ਰਹੇ ਨੇ ਸਟੇਟਾਂ ਤੋਂ ਬਾਹਰ ਜਾਂ ਦੇਸ਼ ਤੋਂ ਬਾਹਰ, ਜਾਂ ਹੁਣ ਇੱਥੋਂ ਪੜ੍ਹਨ ਵੀ ਨੌਜਵਾਨ ਜਾ ਰਿਹਾ, ਉਹ ਸਰਪੰਚ ਸਾਹਿਬ ਇੱਕ ਸਾਲ ਦੀ ਫੀਸ ਜਾਂ ਦੋ ਸਾਲਾਂ ਦੀ ਫੀਸ ਪਿੱਛੋਂ ਇੱਥੋਂ ਜਾਂਦੀ ਆ, ਮਤਲਬ ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਈਆ ਨਾਲ ਲੈ ਕੇ ਜਾ ਰਿਹਾ, ਅਤੇ ਉਹਨਾਂ ਦੇਸ਼ਾਂ ਨੂੰ ਜਾਂ ਸਟੇਟ ਤੋਂ ਬਾਹਰ ਉਦਯੋਗ ਨੂੰ ਹੁਲਾਰਾ ਮਿਲਦਾ, ਸਰਕਾਰ ਦੇ ਅਰਥਚਾਰੇ ਨੂੰ ਹੁਲਾਰਾ ਮਿਲਦਾ, ਪਰ ਕੀ ਇਹਨਾਂ ਦਾ ਪੰਜਾਬ ਦੇ ਅਰਥਚਾਰੇ ਦੇ ਵਿੱਚ ਜਿਹੜੇ ਪ੍ਰਵਾਸੀ ਆ ਰਹੇ ਨੇ ਕੋਈ ਯੋਗਦਾਨ ਹੈ ਜਾਂ ਨਹੀਂ ਹੈ?
ਨਹੀਂ, ਅਰਥਚਾਰੇ ਤੋਂ ਵੱਡੀ ਜਿਹੜੀ ਸਮੱਸਿਆ ਮੇਰੇ ਹਿਸਾਬ ਨਾਲ ਮਜਬੂਰੀ ਆ ਉਹ।
ਹੂੰ
ਜਿਵੇਂ ਹੁਣ ਆਪਾਂ ਪਿੰਡਾਂ ਦੀ ਖੇਤੀ ਦੀ ਗੱਲ ਕੀਤੀ ਆ, ਹੁਣ ਫੈਕਟਰੀ ਆ ਲੁਧਿਆਣੇ, ਮੰਨ ਲਓ ਕੋਈ ਇੱਕ ਇੰਡਸਟਰੀ ਚੱਲਦੀ ਆ, ਸਾਈਕਲ ਫੈਕਟਰੀ ਲਾ ਲਓ, ਉਹਦੇ ਵਿੱਚ ਦਸ ਹਜ਼ਾਰ ਬੰਦਾ ਪ੍ਰਵਾਸੀ ਕੰਮ ਕਰ ਰਿਹਾ।
ਹੂੰ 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 ਹੂੰ
ਜੇ ਅੱਜ ਉਹ ਨਹੀਂ ਤਾਂ ਫਿਰ ਉਹ ਕਿਵੇਂ ਕੰਮ ਚੱਲੂ ਉਹਨਾਂ ਦਾ? ਉਹ ਇੱਕ ਮਜਬੂਰੀ ਬਣ ਗਈ ਨਾ।
ਹੂੰ ਹੂੰ
ਜਦੋਂ ਬੰਦੇ ਇਸ ਤਰੀਕੇ ਨਾਲ ਆਉਂਦੇ ਆ, ਫਿਰ ਹੌਲੀ ਹੌਲੀ ਇੱਥੇ ਸੈੱਟ ਹੁੰਦੇ ਆ, ਆਧਾਰ ਕਾਰਡ ਵੋਟ ਕਾਰਡ ਤੱਕ ਪਹੁੰਚਦੇ ਆ, ਫਿਰ ਵੋਟ ਬੈਂਕ ਆ ਅਤੇ ਸਰਕਾਰ ਦੀ ਮਜਬੂਰੀ ਬਣ ਜਾਂਦੀ ਆ।
ਹੂੰ
ਇਹ ਇੱਕ
ਪਰ ਅਸੀਂ ਆਪਣੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਿਉਂ ਨਹੀਂ ਇਸ ਗੱਲ ਲਈ ਪ੍ਰਿਪੇਅਰ ਕਰ ਰਹੇ, ਲਾਮਬੰਦ ਕਰਨੀ ਕਿਉਂ ਨਹੀਂ ਕਰ ਰਹੇ? ਜਿਵੇਂ ਗੁਰਦਾਸ ਮਾਨ ਦਾ ਗਾਣਾ ਵੀ ਸੀਗਾ ਕਿ ਕੰਮ ਛੋਟਾ ਵੱਡਾ ਨਹੀਂ, ਹੈ ਨਾ? ਅਸੀਂ ਕਿਉਂ ਨਹੀਂ ਆਪਣੇ ਨੌਜਵਾਨਾਂ ਨੂੰ ਪ੍ਰਿਪੇਅਰ ਕਰ ਰਹੇ ਵੀ ਭਾਈ ਕੰਮ ਕੋਈ ਛੋਟਾ ਵੱਡਾ ਨਹੀਂ, ਤੁਸੀਂ ਅੱਜ ਕੰਮ ਕਰੋ ਤਾਂ ਕੱਲ੍ਹ ਨੂੰ ਤੁਹਾਨੂੰ ਸਫਲਤਾ ਵੀ ਮਿਲੂਗੀ? ਕਿਉਂ ਅਸੀਂ ਇਹੀ ਚਾਹੁੰਦਾ ਸਾਡਾ ਨੌਜਵਾਨ, ਕਿਉਂ ਉਹਦੇ ਦਿਮਾਗ ਦੇ ਵਿੱਚ ਆ ਵੀ ਜੇ ਤਾਂ ਮੈਂ ਭਰਤੀ ਹੋਵਾਂ ਤਾਂ ਸਿੱਧਾ ਐਸ ਐਸ ਪੀ ਲੱਗਾ, ਜੇ ਮੈਂ ਭਰਤੀ ਹੋਵਾਂ ਤਾਂ ਸਿੱਧਾ ਚੀਫ ਇੰਜੀਨੀਅਰ ਲੱਗਾ? ਕਿਉਂ ਬੰਦਾ ਸਾਡਾ ਜਿਹੜਾ ਪੰਜਾਬੀ ਆ, ਪੰਜਾਬੀ ਨੌਜਵਾਨ ਆ, ਉਹ ਲੇਬਰ ਤੋਂ ਭੱਜ ਰਿਹਾ?
ਇਹੀ ਚੀਜ਼ ਹੈ ਨਾ, ਆਪਾਂ ਮਸਲਾ ਤਾਂ ਫਿਰ ਉੱਥੇ ਹੀ ਆ ਗਿਆ ਨਾ, ਸਾਨੂੰ ਇਹ ਚੀਜ਼ ਕਰਨੀ ਪੈਣੀ ਆ।
ਜੀ
ਹੁਣ ਇਹ ਆਪਾਂ ਦੋ ਜਣੇ ਨਹੀਂ ਕਰ ਸਕਦੇ, ਇਹਦੇ ਲਈ ਵੱਡੀਆਂ ਸੰਸਥਾਵਾਂ, ਸਾਡੀ ਐਸ ਜੀ ਪੀ ਸੀ ਬੈਠੀ ਆ ਜਾਂ ਪੰਜਾਬ ਸਰਕਾਰ ਬੈਠੀ ਆ, ਹੋਰ ਬਹੁਤ ਵੱਡੀਆਂ ਸੰਪਰਦਾਵਾਂ ਨੇ, ਹੈ ਨਾ, ਐਨ ਜੀ ਓ ਨੇ ਵੱਡੇ ਵੱਡੇ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਜਿਹੜੇ ਨੌਜਵਾਨਾਂ ਨੂੰ ਉੱਧਰ ਮੋੜ ਸਕਦੇ ਆ, ਕਿਸੇ ਮਤਲਬ ਉਹਨਾਂ ਨੂੰ ਟ੍ਰੇਨ ਕਹਿ ਲਓ ਜਾਂ ਕੋਈ ਹੈ ਨਾ ਕੋਈ ਸਮਝਾ ਕੇ ਜਾਂ ਪ੍ਰੇਰ ਕੇ।
ਜੀ ਹੂੰ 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 ਹੂੰ
ਜੇ ਵੈਸੇ ਥੋੜ੍ਹਾ ਫਰਕ ਪਿਆ ਵੀ ਲੱਗਦਾ, ਜੇ ਆਪਾਂ ਦੇਖੀਏ ਰੋਡ ਦੇ ਉੱਪਰ, ਪਹਿਲਾਂ ਤਾਂ ਅੱਜ ਤੋਂ ਪੰਜ ਸਾਲ ਪਹਿਲਾਂ ਮੈਨੂੰ ਨਹੀਂ ਸੀ ਲੱਗਦਾ ਕੋਈ ਪੰਜਾਬੀ ਬੈਠਾ ਜਾਂ ਕੋਈ ਫਰੂਟ ਜਾਂ ਕੋਈ ਇਸ ਤਰ੍ਹਾਂ ਵੇਚ ਰਿਹਾ।
ਹੂੰ ਹੂੰ
ਹੁਣ ਤਾਂ ਫਾਸਟ ਫੂਡ ਆਪਾਂ ਨਿਹੰਗ ਸਿੰਘ ਬਾਣੇ 'ਚ ਹੈ ਨਾ, ਜਾਂ ਰਸੋਈਆਂ ਚੱਲਦੀ ਗੱਡੀ ਦੇ ਵਿੱਚ ਪੁਲਾਂ ਦੇ ਥੱਲੇ, ਉਹ ਸਾਡੀਆਂ ਭੈਣਾਂ ਨਾਲ, ਮਤਲਬ ਹਸਬੈਂਡ ਵਾਈਫ ਦੋਨੇ ਪਤੀ ਪਤਨੀ ਨਾਲ ਬੱਚੇ ਵੀ ਇਹ ਚੀਜ਼ ਕਰ ਰਹੇ ਆ।
ਹੂੰ ਹੂੰ ਬਿਲਕੁਲ ਆਮ ਹੀ ਦੇਖਣ ਨੂੰ ਮਿਲ ਰਹੀਆਂ। ਹੂੰ ਹੂੰ
ਜੇ ਉਹ ਚੀਜ਼ ਨੂੰ ਬੜਾਵਾ ਮਿਲੂਗਾ, ਆਪਾਂ ਉਹਨਾਂ ਨੂੰ ਹੁੰਗਾਰਾ ਦੇਵਾਂਗੇ, ਪਹਿਲ ਦੇ ਆਧਾਰ 'ਤੇ ਉਹਨਾਂ ਕੋਲ ਜਾਵਾਂਗੇ, ਤਾਂ ਆਪੇ ਹੀ ਮਸਲੇ ਦਾ ਹੱਲ ਹੋ ਵੀ ਸਕਦਾ, ਕਾਫੀ ਵੱਡੇ ਪੱਧਰ 'ਤੇ ਹੋ ਸਕਦਾ।
ਹੂੰ ਮਸਲੇ ਦਾ ਹੱਲ ਹੋ ਸਕਦਾ, ਬਿਲਕੁਲ।
ਹਾਂ,
ਹੂੰ ਤੁਸੀਂ ਇਸ ਪਿੰਡ ਦੀ ਸਰਪੰਚੀ ਕੀਤੀ ਆ, ਤੁਹਾਡੇ ਕੋਲੇ ਤਜਰਬਾ, ਮੰਨ ਲਓ ਤੁਹਾਡੇ ਪਿੰਡ ਦੇ ਵਿੱਚ ਪ੍ਰਵਾਸੀ ਆਉਂਦੇ ਆ, ਤੁਸੀਂ ਕਿੱਦਾਂ ਪ੍ਰਬੰਧ ਕਰਦੇ ਹੋ ਕਿ ਉਹ ਸਾਡੇ ਤੇ ਹਾਵੀ ਨਾ ਹੋ ਸਕਣ, ਜਾਂ ਉਹਨਾਂ ਦੀ ਨਿਸ਼ਾਨਦੇਹੀ ਕਿੱਦਾਂ ਕੀਤੀ ਜਾ ਸਕਦੀ ਆ, ਜਾਂ ਤੁਸੀਂ ਹੋਰ ਸਰਪੰਚਾਂ ਨੂੰ ਕੀ ਇਹ ਤੇ ਸੁਝਾਅ ਦੇਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹੀ ਆ, ਜੇ ਤਾਂ ਮਤਲਬ ਸਾਡੇ ਕੋਲ ਸੀਜ਼ਨ ਲਈ ਆਉਂਦਾ ਬੰਦਾ ਹਨਾ, ਪਿੰਡ 'ਚ ਕੰਮ ਕੀਤਾ ਚਲਿਆ ਗਿਆ ਵਾਪਸ, ਉਹ ਤੋਂ ਕੋਈ ਖਤਰਾ ਨਹੀਂ।
ਹੂੰ ਹੂੰ
ਅਤੇ ਹਾਂ, ਉਹਦੇ ਲਈ ਵੀ ਤਕਰੀਬਨ ਪਿੰਡਾਂ ਦੇ ਵਿੱਚ ਜਿਹੜੀ ਲੇਬਰ ਆ ਉਹ ਜਾਣ ਪਛਾਣ ਦੀ ਹੁੰਦੀ ਆ।
ਹੂੰ
ਜਿਵੇਂ ਹੁਣ ਮੰਨ ਲਓ ਤਲਵੰਡੀ ਪਿੰਡ ਆ ਜਾਂ ਤੁਹਾਡੇ ਪਿੰਡ ਆ, ਜਿਹੜੀਆਂ ਪਾਰਟੀਆਂ ਪਹਿਲਾਂ ਯੂਪੀ ਦੀਆਂ ਜਾਂ ਬਿਹਾਰ ਦੀਆਂ ਆਉਂਦੀਆਂ ਨੇ, ਉਸੇ ਪਿੰਡ ਦੇ ਵਿੱਚ ਉਹੀ ਆਉਣਗੇ।
ਹੂੰ ਹੂੰ ਹੂੰ
ਜੇ ਕੋਈ ਨਾਲ ਬੰਦਾ ਲੈ ਕੇ ਉਹਨਾਂ ਦਾ ਭਤੀਜਾ, ਕੋਈ ਭਾਣਜਾ, ਇਸ ਤਰੀਕੇ ਦੇ ਨਾਲ ਬੰਦੇ, ਉਹਨਾਂ ਤੋਂ ਮੈਨੂੰ ਨਹੀਂ ਲੱਗਦਾ ਵੀ ਕੋਈ ਏਡੀ ਸਮੱਸਿਆ ਆਊ ਕਿ ਉਹ ਕੋਈ ਘਟਨਾ ਕਰ ਜਾਵੇ ਤਾਂ ਮੁੜ ਕੇ ਬੰਦਾ ਟਰੇਸ ਨਾ ਹੋਵੇ, ਹੈ ਨਾ।
ਹੂੰ ਹੂੰ ਹੂੰ
ਪਰ ਫਿਰ ਵੀ ਚਲੋ ਉਹਨਾਂ ਦੇ ਲਈ ਉੱਥੋਂ ਦਾ ਐਡਰੈਸ ਵਗੈਰਾ, ਆਧਾਰ ਕਾਰਡ ਅੱਜ ਕੱਲ੍ਹ ਆਪਾਂ ਕਰਕੇ ਇਹਦੇ ਨਾਲ ਫੋਨ ਦੇ ਨਾਲ ਅਟੈਚ ਜਾਂ ਔਨਲਾਈਨ ਸਭ ਕੁਝ ਚੈੱਕ ਕੀਤਾ ਜਾ ਸਕਦਾ, ਉਨਾ ਕੁ ਸਾਡੀ ਜ਼ਿੰਮੇਵਾਰੀ ਬਣਦੀ ਆ।
ਹੂੰ ਹੂੰ ਹੂੰ
ਦੂਜੀ ਗੱਲ, ਜਿਹੜਾ ਕੋਈ ਪ੍ਰਵਾਸੀ ਆ ਕੇ ਰੁਕਦਾ, ਹੁਣ ਗੱਲ ਸਰਪੰਚਾਂ ਦੀ ਕਈ ਵਾਰੀ ਆ ਜਾਂਦੀ ਆ, ਆਪਾਂ ਸੋਸ਼ਲ ਮੀਡੀਆ 'ਤੇ ਪੜ੍ਹਦੇ ਹਾਂ ਜਾਂ ਦੇਖਦੇ ਹਾਂ ਵੀ ਜੀ ਸਰਪੰਚਾਂ ਨੂੰ ਬਾਈਕਾਟ ਕਰ ਦੇਣਾ ਚਾਹੀਦਾ, ਇਹਨਾਂ ਦੇ ਆਧਾਰ ਕਾਰਡ ਨਹੀਂ ਬਣਾਉਣੇ ਚਾਹੀਦੇ।
ਹੂੰ ਹਾਂ, ਕਈ ਪੰਚਾਇਤਾਂ ਨੇ ਬਾਈਕਾਟ ਕੀਤਾ ਵੀ ਆ ਕਿ ਇਹਨਾਂ ਦਾ ਪਿੰਡੋਂ ਬਾਈਕਾਟ ਕੀਤਾ ਜਾਊਗਾ ਜਾਂ ਇਹਨਾਂ ਦਾ ਕੋਈ ਆਧਾਰ ਕਾਰਡ ਨਹੀਂ ਬਣਾਇਆ ਜਾਊਗਾ ਜਾਂ ਇਹਨਾਂ ਨੂੰ।
ਹੂੰ ਨਹੀਂ, ਪਰ ਉਹ ਮੈਨੂੰ ਨਹੀਂ ਲੱਗਦਾ ਵੀ ਬਾਈਕਾਟ ਕਰਕੇ ਉਹ ਮਸਲਾ ਹੱਲ ਹੋ ਜੂ ਜਾਂ ਬਾਈਕਾਟ ਕਰਨ 'ਚ ਸਫਲਤਾ ਮਿਲ ਜੂ, ਕਿਉਂਕਿ ਗੱਲ ਤਾਂ ਜਿਹੜੀ ਆਪਾਂ ਸ਼ੁਰੂ ਕਰੀ ਸੀ ਲੇਬਰ ਦੀ ਪ੍ਰੋਬਲਮ, ਲੇਬਰ ਕਿੱਥੋਂ ਲੈ ਕੇ ਆਵਾਂਗੇ?
ਹੂੰ ਹੂੰ ਹੂੰ
ਮੰਨ ਲਓ ਸਾਡੇ ਤਲਵੰਡੀ 'ਚੋਂ ਦੋ ਸੌ ਬੰਦਾ ਅੱਜ ਕੱਢ ਦਿੰਦੇ ਆ, ਹੈ ਨਾ, ਪੰਚਾਇਤ ਮਤਾ ਪਾ ਦਿੰਦੀ ਆ ਜਾਂ ਕੋਈ ਹੋਰ ਪਿੰਡ ਦੀ ਪੰਚਾਇਤ ਮਤਾ ਪਾ ਦਿੰਦੀ, ਉਹ ਦੋ ਸੌ ਲੇਬਰ ਵਾਸਤੇ ਬੰਦਾ ਵੀ ਤਾਂ ਚਾਹੀਦਾ ਨਾ, ਉਹ ਕਿੱਥੋਂ ਆਊ?
ਹੂੰ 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 ਤਾਂ ਪਹਿਲਾਂ ਉਹਦੀ ਰਿਪਲੇਸਮੈਂਟ ਜ਼ਰੂਰੀ ਆ।
ਉਹ ਉੱਥੇ ਇੱਕ ਹਾਂ ਉੱਥੇ ਇੱਕ ਆਪਸੀ ਫੁੱਟ ਬਣਨ ਦਾ ਖਤਰਾ ਹੋ ਜਾਂਦਾ।
ਹੂੰ
ਜਿਹੜਾ ਬੰਦਾ ਖੇਤੀ ਕਰਦਾ ਉਹਨੇ ਕਹਿਣਾ ਮੈਨੂੰ ਤਾਂ ਲੇਬਰ ਚਾਹੀਦੀ, ਮੈਂ ਤਾਂ ਲੈ ਕੇ ਆਊਂ।
ਹਾਂ
ਇੱਕ ਬੰਦਾ ਕਹੂਗਾ ਅਸੀਂ ਪਿੰਡ ਦੇ ਵਿੱਚ ਬੰਦਾ ਵੜਨ ਨਹੀਂ ਦੇਣਾ, ਅਤੇ ਕੰਮ ਤਾਂ ਫਿਰ ਉਹ ਆਪਸੀ ਤਤਕਾਰ ਬਣ ਗਈ ਨਾ, ਮੁੱਦਾ ਕੋਈ ਹੋਰ ਸੀ, ਭਾਈਚਾਰਕ ਸਾਂਝ ਆਪਸ ਜਿਹੜੀ ਹੈਗੀ ਆ ਉਹ ਟੁੱਟਣ ਦਾ ਖਤਰਾ ਹੋ ਜਾਂਦਾ।
ਹੂੰ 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 ਹੂੰ
ਇਹਦੇ ਲਈ ਤਾਂ ਬੜੇ ਮਤਲਬ ਤਰੀਕੇ ਦੇ ਨਾਲ ਕੋਈ ਹੱਲ ਕੀਤੇ ਜਾ ਸਕਦੇ ਆ।
ਹੂੰ
ਅਤੇ ਜਿਵੇਂ ਹੁਣ ਸਰਪੰਚ ਆ, ਆਪਾਂ ਕਹਿ ਦਿੰਦੇ ਆਧਾਰ ਕਾਰਡ ਸਰਪੰਚ ਕਿਉਂ ਬਣਾ ਦਿੰਦਾ ਜਾਂ ਵੋਟ ਕਿਵੇਂ ਬਣ ਜਾਂਦੀ ਆ, ਪਰ ਮੇਰੇ ਹਿਸਾਬ ਨਾਲ ਜਿੰਨਾ ਕੁ ਆਪਾਂ ਸਮਝਦੇ ਹਾਂ ਵੀ ਜਿਹੜੀ ਵੋਟ ਆ, ਜਿੰਨਾ ਚਿਰ ਉਸ ਪਿੰਡ ਦੇ ਵਿੱਚ ਜਾਂ ਇੱਕ ਜਾਂ ਦੋ ਵਿਸਵੇ ਜਗ੍ਹਾ ਉਸ ਬੰਦੇ ਦੇ ਨਾਂ ਨਹੀਂ, ਚਾਹੇ ਉਹ ਬਿਹਾਰ ਦਾ ਚਾਹੇ ਯੂਪੀ ਦਾ, ਉਨਾ ਚਿਰ ਵੋਟ ਬਣਦੀ ਨਹੀਂ ਹੈ।
ਹੂੰ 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 ਹੂੰ
ਗੱਲ ਹੈਗੀ ਵੀ ਰਜਿਸਟਰੀ ਦੀ, ਜੇ ਰਜਿਸਟਰੀ ਕਿਸੇ ਤਰੀਕੇ ਨਾਲ ਰੋਕੀ ਜਾ ਸਕਦੀ ਆ, ਹੈ ਨਾ, ਅਤੇ ਫਿਰ ਤਾਂ ਆਪ ਹੀ ਸਭ ਕੁਝ ਮਸਲਾ ਮਸਲਾ ਹੱਲ ਆ।
ਹੂੰ ਹੂੰ ਹੂੰ
ਵੋਟ ਬੈਂਕ ਆ ਜਿਹੜਾ ਉਹ ਰੋਕਿਆ ਜਾ ਸਕਦਾ।
ਹਾਂ
ਜਦੋਂ ਵੋਟ ਬੈਂਕ ਵੱਧ ਜਾਂਦਾ, ਗਿਣਤੀ 'ਚ ਆਉਂਦਾ, ਫਿਰ ਪੋਲੀਟੀਕਲ ਪਾਰਟੀਆਂ ਦੀ ਮਜਬੂਰੀ, ਸਰਕਾਰਾਂ ਦੀ ਮਜਬੂਰੀ ਅਤੇ ਆਪਣੀ ਤਾਂ ਮਜਬੂਰੀ ਲੇਬਰ ਦੀ।
ਹੂੰ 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 ਵੀ ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ।
ਹਾਂ, ਇਹ ਚੀਜ਼ਾਂ ਦੇ ਬਾਰੇ ਆਪਾਂ ਨੂੰ ਸੋਚਣਾ ਪੈਣਾ।
ਹੂੰ ਹੂੰ
ਹਾਂ, ਇੱਕ ਚੀਜ਼ ਆਪਾਂ ਜਿਹੜੀ ਨਫ਼ਰਤ ਵਾਲੀ ਗੱਲ ਸੀ ਨਾ, ਨਫ਼ਰਤ ਕਿਉਂਕਿ ਆਪਾਂ ਗੁਰਬਾਣੀ ਦੇ ਹਿਸਾਬ ਨਾਲ ਸੋਚਣਾ, ਹੈ ਨਾ।
ਹੂੰ ਹੂੰ
ਜੇ ਕੋਈ ਬੰਦਾ ਇਨਸਾਨੀਅਤ ਛੱਡ ਕੇ ਗਲਤ ਚੱਲਦਾ, ਉਹ ਤਾਂ ਹੁਣ ਆਪਣੇ ਵਿੱਚ ਵੀ ਬੰਦੇ ਬਹੁਤ ਹੋਣਗੇ।
ਹੂੰ ਹੂੰ
ਲੁੱਟਾਂ ਖੋਹਾਂ ਮੇਰੇ ਹਿਸਾਬ ਨਾਲ ਜਿੰਨੀਆਂ ਜ਼ਿਆਦਾ ਹੁੰਦੀਆਂ, ਉਹ ਪ੍ਰਵਾਸੀ ਨਾਲੋਂ ਵੱਧ ਹੁਣ ਆਪਣੇ ਕਰ ਰਹੇ ਬੰਦੇ ਪਿੰਡਾਂ ਦੇ, ਨਸ਼ੇ ਪੱਤੇ ਦੇ ਜੋ ਵੀ ਹੈਗਾ ਸਭ ਕੁਛ, ਇਹ ਤਾਂ ਹਰੇਕ ਸਮਾਜ ਦੇ ਵਿੱਚ ਚੱਲਦਾ।
ਕਰ ਰਹੇ, ਬਿਲਕੁਲ। ਹੂੰ ਹੂੰ ਹੂੰ
ਇਹ ਤਾਂ ਚੱਲਦਾ। ਜੇ ਹੁਣ ਆਪਾਂ ਕਹੀਏ ਵੀ ਇਹਨਾਂ ਨੂੰ ਬਿਲਕੁਲ ਹੀ ਇੱਥੋਂ ਕੱਢ ਦਈਏ, ਮੈਂ ਉਹਦੇ ਹੱਕ ਵਿੱਚ ਨਹੀਂ ਹੈਗਾ।
ਹਾਂਜੀ,
ਇਹਨਾਂ ਦੀ ਗਿਣਤੀ ਨੂੰ ਰੋਕਿਆ ਜਾ ਸਕਦਾ ਜਾਂ ਇਹਨਾਂ ਦੀ ਜਿਹੜੀ ਪਕੜ ਆ ਪੱਕੇ ਤੌਰ 'ਤੇ ਰਹਿਣ ਦੀ, ਉਹਨੂੰ ਕਿਵੇਂ ਕੰਟਰੋਲ ਕਰਨਾ, ਉਹ ਵੀ ਤੱਥਾਂ ਦੇ ਆਧਾਰ 'ਤੇ ਹੈ ਕਿ ਨਹੀਂ, ਇੱਕ ਇਨਸਾਫ ਦੇ ਆਧਾਰ 'ਤੇ ਵੀ ਹਾਂ ਵੀ ਸਾਨੂੰ ਇਹ ਚੀਜ਼ ਦਾ ਮਤਲਬ ਲੱਗ ਰਿਹਾ ਜਾਂ ਤੱਥ ਸਾਡੇ ਸਾਹਮਣੇ ਪਏ ਨੇ, ਵਾਰਦਾਤਾਂ ਦਿਖਾ ਕੇ ਜਾਂ ਜੋ ਵੀ ਹੈਗਾ ਘੱਟ ਗਿਣਤੀ ਦਿਖਾ ਕੇ ਵੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੈ ਕਿ ਜੇ ਆਪਾਂ ਕਹਿ ਦਈਏ ਵੀ ਸਰਕਾਰ ਅੱਜ ਹੀ ਕਰ ਦੂ, ਸਰਕਾਰ ਦੇ ਵੱਸ ਦੀ ਗੱਲ ਤਾਂ ਹੈ ਨਹੀਂ।
ਹੂੰ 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 ਨਹੀਂ ਨਹੀਂ ਕਰਨਾ। ਹੂੰ ਹੂੰ
ਸੈਂਟਰ ਅੱਗੇ ਬੈਠਾ, ਸੈਂਟਰ ਬੈਠਾ, ਸੁਪਰੀਮ ਕੋਰਟ ਬੈਠਾ, ਹਾਈ ਕੋਰਟ ਬੈਠਾ, ਇਹ ਸਰਕਾਰ ਜੇ ਕਹੀਏ ਵੀ ਆਪਾਂ ਹਾਂਜੀ ਸਰਕਾਰ ਕੱਲ੍ਹ ਨੂੰ ਕਾਨੂੰਨ ਬਣਾ ਦੇ, ਨਹੀਂ ਏਡੀ ਛੇਤੀ ਬਣਦਾ।
ਹੂੰ ਹੂੰ ਹੂੰ
ਇਹ ਤਾਂ ਬਹੁਤ ਲੰਮੀ ਸੋਚ ਵਿਚਾਰ ਕਰਕੇ ਸਭ ਤੋਂ ਪਹਿਲਾਂ ਸਾਡਾ ਫੇਰ ਜ਼ੋਰ ਦੇ ਕੇ ਇਹੀ ਆ ਵੀ ਜਦੋਂ ਕਿ ਇਹੋ ਜਿਹੀ ਗੱਲ ਚੱਲਦੀ ਆ ਨਾ, ਸਾਡੇ ਜਿਹੜੇ ਪੰਜਾਬ ਤੋਂ ਬਾਹਰ ਪੰਜਾਬੀ ਬੈਠੇ ਆ ਉਹਨਾਂ ਬਾਰੇ ਸੋਚ ਲੈਣਾ ਚਾਹੀਦਾ।
ਹੂੰ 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 ਸੋ ਇਹ ਸਨ ਤਲਵੰਡੀ ਕਲਾਂ ਦੇ ਸਾਬਕਾ ਸਰਪੰਚ, ਉੱਘੇ ਸਮਾਜ ਸੇਵੀ ਹਰਬੰਸ ਸਿੰਘ ਜੀ ਤਲਵੰਡੀ, ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਇਹੋ ਜਿਹੇ ਜਿਹੜੇ ਮੁੱਦੇ ਨੇ ਉਹਨਾਂ ਤੇ ਬੜੀ ਲੰਬੀ ਚਰਚਾ ਕਰਨ ਦੀ ਲੋੜ ਆ, ਹਰ ਪਹਿਲੂ ਨੂੰ ਸੋਚ ਵਿਚਾਰ ਕੇ ਫੇਰ ਹੀ ਅੱਗੇ ਵਧਣਾ ਚਾਹੀਦਾ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਸਾਨੂੰ ਕਮੈਂਟ ਕਰਕੇ ਦੱਸਿਓ। ਅਗਲੇ ਪ੍ਰੋਗਰਾਮ ਦੇ ਵਿੱਚ ਮੈਂ ਅਤੇ ਮੇਰਾ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਜਲਦੀ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।